ਬਾਬਾ ਕਰੀ ਬੰਦ, ਬੰਦ ਕਰੀ।
ਬੰਦ ਕਰ ਦੇ, ਬੰਦ ਕਰ ਦੇ, ਬੰਦ ਕਰ ਦੇ।
ਤੇਰੇ ਬੰਦੇ ਨੂੰ ਮਾਰਨ ਲੱਗ।
ਉਹ ਬੈਲੀ ਕਿੱਥੇ ਐ? 35,000 ਤਾਂ ਜ਼ਿਆਦੇ।
ਕਿੰਨੇ ਦੀ?
ਹੁਣ ਉਹ ਵੀ ਕਿੱਥੇ ਆ ਖੜਾ, ਕੇਸ ਉਲਝ ਗਿਆ ਯਾਰ। ਇਹ ਤਾਂ ਕਹਿੰਦਾ 12 13 ਦੀ ਲੈ ਲੈ, ਕਿੱਧਰ ਜਾਵਾਂ ਮੈਂ?
35,000 ਮੰਗਦੇ ਨੇ।
ਮੈਂ ਤਾਂ ਸੋਚਾਂ ਹੀ ਚ ਪੈ ਗਿਆ।
ਫੇਰ ਕਾ
ਲੱਗੇ ਦੇ ਬਈ ਲਵੀ ਨਾਲ ਲੱਗ ਕਰੰਟ ਮਾਰਨ ਵਾਲਾ ਕੰਮ।
ਹੈ। ਆਹ
ਇੱਧਰ ਆ ਜਾ ਬਾਬਾ ਫੇਰ। ਓ ਬਾਬਾ, ਇੱਧਰ ਖੜੀ ਆ।
ਮੈਂ ਤਾਂ ਸੋਚਾਂ ਹੀ ਚ ਪਾਤਾ। ਬਾਬਾ 2 ਮਿੰਟ ਖੜ ਜਾ, 2 ਮਿੰਟ ਖੜ ਜਾ, ਸਾਨੂੰ ਉਲਝ ਲੈਣ ਦੇ ਨਾ, ਸੁਲਝ ਲੈਣ ਦੇ। ਐਂ ਕਰ ਯਾਰ, ਸਾਰੀਆਂ ਗੱਲਾਂ ਛੱਡ, 15,000 ਦੀ ਦੇਣੀ ਵੀ ਨਹੀਂ ਹੈਗੀ।
ਨਾ ਜੀ।
ਐ 35 ਦੀ ਆਪਾਂ ਹੁਣ ਦੇਖਦੇ ਆ ਰਾਜੂ ਰੋਜ਼ ਮੰਡੀਆਂ 'ਚ।
ਜਿੰਨੇ ਦਾ ਮਾਲ ਆ ਉਨਾ ਹੀ ਕਿ ਫਿਰ 15 ਦੀ ਵੀ ਨਹੀਂ ਹੈਗੀ।
ਤੂੰ ਖੁਦ ਬੱਕਰੀਆਂ ਵਾਲੀਆਂ, ਹੋਰ ਕਿੰਨੇ ਦੇਂਗਾ?
ਜਮਾ ਤੂੰ ਲਈ ਤੇ ਆ ਜਾਏਗਾ ਨਾ ਜਦੇ, ਮੈਂ ਜਦੇ ਹਕਾ ਦੂੰਗਾ, ਫੜ ਕੇ ਰੱਸਾ ਲੈ ਜਾ।
ਹਾਂ ਲਈ, ਮੈਂ ਤਾਂ ਲੈ ਕੇ ਆਇਆ। ਦੱਸ।
ਫਿਰ ਤੂੰ ਹੀ ਦੱਸ ਦੇ।
ਦੱਸ।
ਤੂੰ ਹੀ ਬੋਲ ਕੁਛ।
32 ਦੀ ਲੈ ਜਾ। ਠੀਕ ਹੈ।
ਕਿੰਨਾ ਕੁ ਕਰਾਂ ਯਾਰ ਥੱਲੇ? ਕੱਦ ਨਹੀਂ ਕੋਈ ਹੋਰ ਨਹੀਂ, ਚੰਗੀਆਂ ਚੰਗੀਆਂ ਨਹੀਂ ਵਿਕਦੀਆਂ,
ਕੱਦ ਕੁੱਦ ਨਹੀਂ ਹੈਗਾ।
ਚੰਗੀਆਂ ਚੰਗੀਆਂ ਨਹੀਂ ਵਿਕਦੀਆਂ, ਕੀ ਕਰਾਂ? ਆਹ ਕਾਲੇ ਕੇ ਦੇਖੀ ਤੂੰ ਮੇਲੇ ਤੇ ਕਿੰਨੀ ਬੱਕਰੀ ਬੱਕਰੀ ਆਊ ਉੱਥੇ, ਦੇਖੀ ਤੂੰ।
ਹਾਂ
ਅਸੀਂ ਚੱਕਵੀਆਂ ਤੋਂ ਚੱਕਵੀਆਂ ਘਰੇ ਖਰੀਦ ਖਰੀਦ ਛੱਡਾਂਗੇ ਬੱਕਰੀਆਂ ਬਰੀਡਾਂ ਵਾਲੀਆਂ, ਨਾਲੇ ਭਾਅ ਨਾਲ ਲਵਾਂਗੇ।
ਕੀ ਗੱਲ ਬਣ ਗਈ ਹੁਣ?
ਗੱਲ ਦਾ ਗੱਲ ਕਿਹੜਾ ਬਣ ਗਿਆ? 30 ਤੋਂ 35 ਤੋਂ ਆ ਗਿਆ 32 ਤੇ।
ਸਾਰਾ ਬੂਟ ਕੱਟ ਕੇ ਚੱਪਲਾਂ ਪਾਉਣ ਵਾਲਾ ਕੰਮ ਹੋ ਗਿਆ।
ਖਰੀਦਣ ਵਾਲਾ ਕੀ ਕਹਿੰਦਾ?
15।
ਖਰੀਦਣ ਵਾਲਾ ਦਾ ਵਿਚਾਰਾ 15 16 ਦੀ ਖੜਿਆ ਹੈ। ਲੈ 18,000 ਦੀ ਦੇ ਯਾਰ, ਛੱਡ ਕਰ।
ਨਾ ਜੀ ਨਹੀਂ।
ਹੁਣ ਤਾਂ ਨਹੀਂ ਕੋਈ ਕਸਰ।
ਨਾ ਜੀ, 25,000 ਦੇ ਘਰੇ ਦੋ ਆਂਦੇ ਨੇ ਨਾ, ਫਿਰ ਜ਼ਰੂਰ ਮਾਰ ਪਾਉਣੀ ਹੈ।
ਫਿਰ ਕਾਹਨੂੰ ਟੈਂਕੀ ਦਾ ਕਿਰਾਇਆ ਭਰਦਾ ਸੀ ਗੱਡੀ ਦਾ ਹੈ ਕਮਲਾ।
ਹਾਂ।
ਕਿਉਂ ਬਈ, ਕੀ ਕਰੀਏ ਹੁਣ?
ਇੱਕ ਸੱਟ
ਅੱਠ ਲਾ ਇਕੱਠੀ ਲਾ ਦਾਂ ਕਿ ਦੋ ਵਾਰੀ ਕਰਕੇ ਲਾ ਦਾਂ?
ਦੇ ਇੱਕ ਇੱਕ ਲਾ ਦੇ ਬਸ, ਅੱਧੀ ਅੱਧੀ ਕਰਕੇ ਲਾ ਦੇ, ਠੀਕ ਆ। ਨਹੀਂ ਬਸ
ਲੈ ਵੀ 20,000 ਦੀ ਦਿੰਨੇ, ਉਹਦੇ ਬਿਨਾ ਪੁੱਛ 2000 ਪਾਤਾ ਹੈ।
ਨਾ ਜੀ। ਨਾ ਜੀ।
20 ਦੀ ਲੈ ਲਾਂਗੇ,
20 ਦੀ ਮੁੰਡਾ ਲੈ ਲੂਗਾ।
ਨਾ ਜੀ।
ਐਦੂ ਵੱਧ ਦੀ ਨਹੀਂ।
ਹੁਣ ਤੂੰ ਵੀ ਆ ਜਾ ਥੱਲੇ, ਅੜੀਆਂ ਛੱਡ ਦੇ।
ਬਸ ਰਾਜੂ,
30 ਦੀ ਲੈ ਜਾ।
ਹੈ
ਰਾਜੂ
30 ਦੀ ਲੈ ਜਾ।
ਖੜ ਓਏ 2 ਮਿੰਟ।
ਓਏ ਨਹੀਂ ਨਹੀਂ, ਬਸ 20 ਤੱਕ ਦੇ ਗਾਹਕ ਆਏ।
ਫਿਰ ਉਹਦਾ ਮਾਲ ਤਾਂ ਭੱਜੀ ਜਾਂਦਾ, ਲੈਣ ਵਾਲਾ ਜ਼ਰੂਰੀ ਮੈਂ ਖੜਨਾ ਹੈ।
ਕੀ ਹੋ ਗਿਆ? ਉਹ ਕੰਜਰਾ, ਤੇਰੀ ਬੱਕਰੀ ਵੇਚ ਦੂੰ ਮੈਂ।
ਵੇਚ ਦੇ।
ਉਰੇ ਆ ਓਏ ਪੱਗ ਵਾਲਿਆ।
ਓਏ ਨਹੀਂ, ਤੈਨੂੰ ਪਤਾ ਮੌਸਮ ਕਿਹੋ ਜਿਹਾ ਹੈਗਾ।
ਮੌਸਮ ਤਾਂ ਵਧੀਆ ਹੈ।
ਇਹ ਆਹ ਰੁੱਤੇ ਬੱਕਰੀ ਇੰਨੇ ਦੀ ਨਹੀਂ ਹੈਗੀ ਇਹ।
ਜੇ ਇਹ ਰੁੱਤ ਨਹੀਂ ਇੰਨੇ ਦੀ, ਫੇਰ ਹੋਰ ਰੁੱਤ ਹੈ ਵੀ ਨਹੀਂ।
ਨਹੀਂ ਨਹੀਂ, ਮੌਸਮ ਵਧੀਆ ਅੱਜ ਕੱਲ।
ਹਾਂ,
ਕਣੀਆਂ ਪੈ ਗਈਆਂ ਬਈ।
ਪੂਰੀ 22,000 ਦੀ ਤੇਰੀ ਬੱਕਰੀ ਵੇਚਤੀ।
ਨਾ ਜੀ, ਨਹੀਂ ਵਿਕਦੀ।
ਉਹ ਨਹੀਂ ਰੱਖੂ, ਮੈਂ ਰੱਖੂ।
ਨਾ, ਨਹੀਂ ਵਿਕਦੀ।
ਚੱਕ ਬਾਈ ਤੇਰੀ ਸਾਈ। ਹੁਣ ਤਾਂ ਨਹੀਂ ਕੱਚਾ ਮੁੱਲ ਲਾਇਆ ਆਪਾਂ ਨੇ, ਕਿਉਂ ਜੀ?
ਬਹੁਤ
ਹਾਂ, ਆਪਾਂ ਕੱਚਾ ਮੁੱਲ ਲਾਉਂਦੇ ਹੀ ਨਹੀਂ। ਹੁਣ ਸੌਦਾ ਜਿਹੜਾ ਮਰਜ਼ੀ ਲੈ ਸਕਦਾ ਹੈ।
ਹੁਣ ਲੈ ਸਕਦਾ ਸੌਦਾ ਸਾਡੇ ਕੋਲ ਮੇਲਾ ਨਹੀਂ।
ਤਾਰਾਂ ਤੂਰਾ ਮਾਰ ਲਾਂਗੇ।
ਤੋੜ ਕੇ ਖਾ, ਤੋੜ ਕੇ।
ਹੈ ਜੇ ਪਸੰਦ ਆ ਤਾਂ ਮਾਰਾਂਗੇ ਤਾਂ। ਦੰਦੀ ਦਾ ਠੀਕ ਹੈ ਜੀ, ਜਮਾ ਨਵੀਂ ਹੈ। ਦੰਦੋਂ ਤਾਂ ਜਮੀ ਨਵੀਂ ਹੈ।
ਕੀ ਰੇਟ ਹੈ?
ਧਾਰਾਂ ਤਾਂ ਮਾਰ ਲਈਏ। ਕਿਉਂ ਕੋਈ ਗੱਠ ਗੁੱਠ 100 ਤਰ੍ਹਾਂ ਦੀ ਡਿਫੈਲਟ,
ਨਾ ਇਹ ਦੇਖੋ।
ਜਦ ਕੋਈ ਡਿਫੈਲਟ ਉਹ ਬੱਕਰੀ ਐ ਤਹਾਂ ਲੱਤ ਚੱਕੂ, ਠੀਕ ਹੈ ਤੇ ਕੁਛ ਨਹੀਂ ਆ ਦੇ ਬਾਬਾ। ਕਿਉਂ ਪਸੰਦ ਹੈ?
ਕੀ ਮੰਗਦਾ ਕਰਦਾ ਹੈ?
ਹੁਣ ਦੁਬਾਰੇ ਤੋਂ ਚੱਲ ਪਿਆ, ਕੀ ਮੰਗਦਾ ਕਰਦਾ ਹੈ?
ਆਹ ਗੱਲ ਸਹੀ।
ਕਿਉਂ ਨਵਾਂ ਗਾਹਕ ਹੈ, ਨਵੀਂ ਨਵੀਂ ਬੋਲੀ।
32 ਮਾਇਆ ਦੁਬਾਰੇ ਕੀ ਚੱਲਣਾ, ਕੀ ਫਾਇਦਾ।
ਅੱਛਾ, 32 ਮੰਗਦਾ ਹੈ।
32000।
ਦੇਵੇਂਗਾ ਕਿੰਨੇ ਦੀ?
ਤੁਸੀਂ ਦੱਸ ਦਿਓ ਜਿੰਨੇ ਦੀ ਬੱਕਰੀ ਲੈ ਜਾਓ।
ਬਾਬਾ ਜੀ ਦੱਸਣਗੇ, ਫੇਰ ਮੈਂ ਦੱਸੂ।
18,000 ਰੁਪਏ ਦੀ।
18,000 ਦੀ ਕਹਿੰਦਾ, 14 ਦਾ ਵਿੱਚ ਹੈ।
ਮਰੀ ਭੁੱਖ ਨਾ ਪਈ।
ਤੁਹਾਡੇ ਸਾਹਮਣੇ ਹੈ, ਉਹਦਾ ਕਿਹੜਾ ਬੋਤਲਾਂ ਦਾ ਪਾਣੀ ਨਾਲ ਡੱਕ ਦਿੰਦੀ, ਹੁਣ ਭਰੀ ਜਾਊਗੀ।
ਮੈਂ ਤਾਂ ਕਿਹਾ ਬੋਤਲ ਨਾਲ ਨਹੀਂ ਰੱਖਿਆ ਰਹਿਣ ਲੱਗੀ ਹੈ, ਬੋਤਲ ਦੇ ਵਿੱਚ ਢਿੱਡ 'ਚ ਪੈ ਗਿਆ ਫੇਰ ਹੀ ਮੋਟੀ ਹੋਊ।
ਸਹੀ ਹੈ। ਫਿਰ ਹੁਣ ਕੀ ਕਰੀਏ? ਹੈ ਮੇਮਨੇ ਨੇ ਜੀ ਦੋ ਥੱਲੇ ਆ ਤੇ ਵਧੀਆ ਆ ਕੇ ਦੇਖ ਲਓ।
ਆ ਤੇਰੀ ਪੱਠ ਮੇਮਣਾ ਜੀ,
ਲਾਲ ਮੇਮਨਾ, ਇੱਕ ਮੇਮਨੀ ਕਾਲਾ।
ਕਾਲਾ ਮੇਮਣਾ ਲਾਲ ਪੱਠ।
ਪੂਰੀ ਫੀਸ ਹੀ ਦਿੰਨਾ।
ਨਾ ਜੀ
ਹੋਰ ਫਿਰ ਕੀ ਕਰੀਏ? ਹੈਂ ਬਾਬਾ, ਕੋਈ ਹੋਰ ਗੁੰਜਾਇਸ਼?
21,000 ਰੁਪਏ ਦਿੰਦਾ ਜਲਦੀ ਗੱਲ।
ਨਾ ਜੀ,
ਆ ਲੈ 21,000।
ਬਾਕੀ
ਲੈ ਹੁਣ ਸਾਡੇ ਮੁੱਲ ਤੋਂ ਤਾਂ ਥੱਲੇ ਲਾ ਕੇ ਗਏ ਤੈਨੂੰ ਬਾਬਾ।
ਕੋਈ ਨਾ ਜੀ, ਲਾਉਣ ਤੋਂ ਮੰਡੀ ਹੈ ਤਾਂ ਮੈਂ 1 ਰੁਪਏ ਦਾ ਗੁੱਸਾ ਥੋੜੀ ਹੈ।
ਨਾ ਗੁੱਸਾ ਕਰੀ ਵੀ ਨਾ,
ਨਾ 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 ਨਾ,
ਇਹ ਤਾਂ ਮੈਂ
ਵਧੀਆ ਰਹੇਗਾ।
ਤੈਨੂੰ ਪਤਾ ਰੋਜ਼ ਹੀ ਮਾਲ ਵੇਚਦਾ, ਨਾ ਗੁੱਸਾ ਕਰਿਆ। ਮੰਡੀ ਹੈ, ਮੰਡੀ।
ਐ ਸੂਏ ਹੈ। ਅੱਛਾ, ਮੈਂ ਮੁੰਡੇ ਨੂੰ ਦੱਸਿਆ ਨਹੀਂ।
ਬੱਕਰੀ ਦਾ ਦੁੱਧ ਹੱਥ ਨੂੰ ਬਹੁਤ ਚੰਗੇ, ਕਿੱਲੇ ਨੂੰ ਬਹੁਤ ਸੀਲ ਆ ਬੱਕਰੀ, ਕੋਈ ਐ ਨਹੀਂ ਹੈਗਾ ਕਿੱਲੇ ਤੇ।
ਨੇ ਪੱਠ ਵੀ ਨਵੀਂ ਐ।
ਹਾਂ, ਤੇ ਕੋਈ ਉਹ ਨਹੀਂ ਹੈਗੀ ਕੋਈ ਜਮਾ।
ਓਏ ਪੰਤਾ ਤਾਂ ਬਲਾ ਤੇਰੇ ਨਾਲ ਦਾ। ਦੰਦ ਤਾਂ 6 ਐ, ਮੈਂ ਤਾਂ ਦੇਖੀ ਵੀ ਨਹੀਂ ਅਜੇ, ਦੇਖਾਂਗੇ।
ਤੇ ਬੱਕਰੀ ਕਿੱਲੇ ਦੇ ਹੱਥ ਨੂੰ ਬਹੁਤ ਸੀਲ ਬੱਕਰੀ ਹੈਗੀ, ਕਿਸੇ ਪਾਸੇ ਕੋਈ ਦਾਸ ਨਹੀਂ ਦਾ ਮੰਨਦੇ।
ਕਿਸੇ ਪਾਸੇ ਕੋਈ ਉਹ ਹੋਵੇ। ਹੈਲੋ। ਆਪਾਂ ਤੇ ਉਹੀ ਪੱਠਾ ਪਾ, ਉਹ ਜਿਹੜੀਆਂ ਉੱਤੇ ਚਿੱਟੀਆਂ ਦਿੱਤੀਆਂ ਨੇ।
ਹੈ?
ਉਹ ਚਿੱਟੀਆਂ।
ਕੋਈ ਨਾ, ਆ ਜਾ।
ਚਾਚਾ, ਸੌਦਾ ਕਰਿਆ ਟਾਈਮ ਬੈਠਾ ਨੇ।
ਹਾਂ, ਸੌਦਾ ਕਰਾਂਗੇ।
ਉਹ ਫਿਰ ਬੰਦੇ ਨਾਲ ਗੱਲ, ਬੰਦੇ ਆ ਰਹੇ ਨੇ।
ਅਸੀਂ ਸਮਾਧੀ ਲਾਈ ਬੈਠੇ ਆ।
ਹੈਂ?
ਬੰਦੇ ਆ ਰਹੇ ਨੇ, ਬਲਾਕ ਦੇ ਬੰਦੇ ਆਏ ਨੇ, ਉਹਨਾਂ ਨਾਲ ਗੱਲ ਕਰ ਲਾਂਗੇ
ਆਪੇ ਆਜੂ ਜਿਹਨੂੰ ਆਪਣੇ ਤੇ ਲੋੜ ਹੋਈ, ਕੋਈ ਗੱਲ ਨਹੀਂ। ਤੂੰ ਆਪਣਾ ਸੌਦਾ ਤਾਂ ਕਰ।
ਆਪੀ ਉਹ ਆਪੀ ਚਾਲ ਕੱਟੇ।
ਕਿੱਧਰ ਗਿਆ ਬਈ ਤੇਰੇ ਨਾਲ ਦਾ?
ਏ।
ਕਿੱਧਰ ਗਏ ਹੋ ਦੋਏ?